ਆਕੜ ਕੇ ਖਲੋਤੇ ਇੱਥੇ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ! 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 ਐਸਐਸਪੀ ਮੁਰਦਾਬਾਦ! ਡੀਐਸਪੀ ਮੁਰਦਾਬਾਦ! ਐਸਐਸਪੀ ਮੁਰਦਾਬਾਦ! ਡੀਐਸਪੀ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! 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 ਇਹ ਭਾਵੇਂ ਦਸ ਦਿਨ ਰਾਹ ਬੰਦ ਰਵੇ, ਇਹ ਨਾ ਰਾਹ ਖਾਲੀ ਹੋਇਆ ਉਹਨਾਂ ਚਿਰ। ਜੋ ਇਹ ਲਿਹਾਜ਼ ਕਰਨ ਦੇ ਆਉਣੀ ਡਿਆ ਕੋਈ ਇੱਥੇ ਸਾਲਾ।
ਦੋ ਘੰਟੇ ਹੋ ਗਏ ਆ ਕੰਮ ਹੋਏ ਨੂੰ ਤੇ ਅਜੇ ਤੱਕ ਐਸਐਚਓ ਨਹੀਂ ਆਇਆ।
ਅਜੇ ਤੱਕ ਕੋਈ ਪ੍ਰੋਗਰੈਸ ਨਹੀਂ ਆ, ਕੋਈ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਸੁਣਾਈ ਨਹੀਂ ਅਜੇ ਤੱਕ।
ਆਹੋ, ਆਹ ਕੋਈ ਗੱਲ ਥੋੜੀ ਆ।
ਇਹ ਕਿੱਦਾਂ ਦੀ ਗੱਲ ਹੈ? ਤੱਕ ਰੋਡ ਬਲੌਕ ਕੀਤਾ।
ਮੇਰਾ ਨਾਮ, ਮੈਂ ਸਰਪੰਚ ਸੁਖਵਿੰਦਰ ਸਿੰਘ, ਪਿੰਡ ਕੋਟਲਾ ਬੱਜਾ ਸਿੰਘ। ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ ਦੋ ਘੰਟੇ ਹੋ ਗਏ, ਪੌਣੇ ਦੋ ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ ਇਹ?
ਹੋਈ ਤੁਹਾਡੀ ਹੋਈ ਤੁਹਾਡੀ ਗੱਲ ਐਸਐਚਓ ਨਾਲ?
ਐਸਐਚਓ ਨਾਲ ਗੱਲ ਹੋਈ ਆ, ਇਹ ਮੈਂ ਆ ਰਿਹਾ, ਆ ਰਿਹਾ, ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ ਨੂੰ?
ਦੋ ਘੰਟੇ ਹੋ ਗਏ, ਪੌਣੇ ਨੌ ਵਜੇ ਦਾ ਇਹ ਕੰਮ ਹੋਇਆ ਤੇ ਸਾਢੇ ਦਸ ਹੋ ਗਏ ਆ, ਪੌਣੇ ਦੋ ਘੰਟੇ ਹੋ ਗਏ ਆ।
ਆ ਕੀ ਬਣਿਆ ਲਾਸਾਂ ਦਾ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ, ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲਾਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਇਹ ਕੋਟਲਾ ਬੱਜਾ ਸਿੰਘ ਦੇ ਆ ਦੋ।
ਕਿੰਨੇ ਜਣਿਆਂ ਦੀ ਡੈਥ ਹੋ ਗਈ? ਇੱਕ ਨੂੰ ਛੱਟਣ ਲੱਗੀ। ਕੀ ਮੰਗ ਕੀ ਕਰਦੇ?
ਜੇ ਪੰਦਰਾਂ ਮਿੰਟ ਵੇਖੋ, ਜੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਜਾ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ, ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖਿਓ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?
ਹਾਂਜੀ, ਮੈਂ ਤੇ ਇਧਰੋਂ ਹੀ ਆਉਣ ਡਿਆ ਵਾਂ, ਘਰੋਂ ਘਰੋਂ ਆਉਣ ਡਿਆ ਘਰੋਂ।
ਕਿੱਥੋਂ ਆ ਰਹੇ ਸੀ ਤੁਸੀਂ? ਘਰੋਂ ਆਖੋ ਦਸਵੇਂ ਘਰੋਂ ਜਾਣਦੇ ਆ। ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ ਤੇ ਕਿੱਥੇ ਜਾ ਰਹੇ ਭਾਜੀ?
ਕੋਟਲਾ ਬੱਜਾ ਸਿੰਘ। ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਜਾਂ ਤੇ ਮਗਰੋਂ ਆਇਆ ਕੋਈ ਟਿੱਪਰ ਆਇਆ, ਟਿੱਪਰ ਮਾਰੀ ਆਈ ਸਾਈਡ ਨੇ ਆਪਣੀ ਬਦਲ ਕੇ ਮਾਰ।
ਮਗਰੋਂ ਆਇਆ ਡਿੱਪਰ ਵਾਲੇ ਨੇ ਡਿੱਪਰ ਮਾਰੀ ਤੇ ਚੜਾ
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਪਤਾ ਲੱਗਾ।
ਹਾਏ,
ਕੀ ਨਾਂ ਕੀ ਮਰਨ ਵਾਲਿਆਂ ਦਾ, ਕੀ ਨਾਂ ਜੇ
ਇਹਦਾ
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਮਾਰਨ ਕਰ ਜਨਾ ਲਖਵਿੰਦਰ ਕੌਰ, ਦੂਜੀ ਦਾ ਨਾਂ ਕੀ?
ਲਖਵਿੰਦਰ ਕੌਰ। ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਕਰਮ ਕਰਮਜੀਤ ਕੌਰ।
ਕਰਮਜੀਤ ਕੌਰ।
ਕਰਮਜੀਤ।
ਅੱਛਾ, ਹਾਂ, ਤੁਹਾਡੇ ਸੱਟ
ਹਾਏ ਹਾਏ।
ਤੇ ਮਿੱਟੀ
ਲੱਗੀ ਆ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆਹ ਮੋਢੇ ਤੇ ਵੀ ਆ, ਹਾਏ ਦਰਦ ਕਰਨ ਡਿਆ।
ਪੈਣ ਡਈ, ਫਿਰ ਉੱਥੇ ਹੋਣੇ ਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਨਹੀਂ, ਇਹ ਸੱਟ ਲੱਗੀ ਹੈ ਕਿ ਉਦਾਂ ਠੀਕ ਆ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗ ਗਈ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ।
ਗੱਡੀ ਗੱਡੀ ਦਾ ਕਿਵੇਂ ਜੇ ਗੱਡੀ?
ਜਾਂ ਤੇ ਗੁੱਜੀ ਲੱਗੀ ਹੈ।
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ?
ਹਾਏ।
ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਫਿਰ ਇੱਥੋਂ ਭਜਾ ਕੇ। ਗੱਡੀ ਖਲੋਤੀ ਰਹੀ ਪੰਜ ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨੀ ਗਾ।
ਤੇ ਮਿੱਟੀ ਪੈਣ ਡਈ ਉੱਥੇ ਵੀ ਉਦਾਂ
ਹਾਏ, ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤੇ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ ਤੇ ਮੈਂ ਡਿੱਗ ਪਿਆ।
ਪੁਲਿਸ ਪੁਲਿਸ ਵਾਲੇ ਆ ਗਏ ਟਾਈਮ ਨਾਲ? ਪੁਲਿਸ? ਹਾਂ।
ਹਾਂ।
ਪੁਲਿਸ ਮੌਕੇ ਤੇ ਪਹੁੰਚ ਗਈ?
ਪੁਲਿਸ ਕਿੰਨੇ ਚਿਰ ਬਾਅਦ ਆਏ, ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਕੀ ਮੰਗ ਕੀ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਜੋ ਇਨਸਾਫ ਦਿੱਤਾ ਜਾਵੇ ਜੋ ਹੁੰਦਾ।
ਇਹਨੂੰ ਵੇਖ ਲਓ ਸਾਰੇ।
ਹਾਂਜੀ ਸਰ, ਇੱਕ ਅੱਜ ਰੋਡ 'ਤੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ, ਕੀ ਕਹਿਣਾ ਚਾਹੁੰਦੇ ਜੀ?
ਇਹ ਰੋਡ ਤੇ ਵੇਖੋ ਜੀ, ਸਾਨੂੰ ਨੌ ਵਜੇ ਇੱਕ ਟੈਲੀਫੋਨ ਕਾਲ ਮਸੂਲ ਹੋਈ ਹੈ ਵੀ ਤਾਂ ਅੰਮੋਨੰਗਲ ਅੱਡੇ ਤੇ ਕੋਈ ਇੰਸੀਡੈਂਟ ਹੋ ਗਿਆ, ਕੋਈ ਟਿੱਪਰ ਐਕਸੀਡੈਂਟ ਕਰਕੇ ਫਰਾਰ ਹੋ ਗਿਆ। ਇਮੀਡੀਏਟਲੀ ਆਪਾਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਹੈ। ਪੁਲਿਸ ਪਾਰਟੀ ਨੇ ਮਹਿਤੇ ਤੱਕ, ਬਿਆਸ ਤੱਕ ਜਾ ਕੇ ਸਾਰਾ ਚੈੱਕ ਕਰਕੇ ਆਂਦਾ, ਪਰ ਉਹ ਟਿੱਪਰ ਬਾਰੇ ਕੁਝ ਪਤਾ ਨਹੀਂ ਲੱਗਾ। ਤੇ ਮੈਂ ਖੁਦ ਬਟਾਲਾ ਰੇਲਵੇ ਸਟੇਸ਼ਨ ਤੇ ਮੌਜੂਦ ਸੀਗਾ ਕਿਉਂਕਿ ਸਾਡੀ ਉੱਥੇ ਡਿਊਟੀ ਸੀਗੀ। ਕਿਸਾਨਾਂ ਨੇ ਕੋਈ ਰੇਲ ਰੋਕੋ ਦਾ ਪ੍ਰੋਗਰਾਮ ਸੀਗਾ ਤੇ ਉੱਥੇ ਸੀਗਾ। ਇਮੀਡੀਏਟਲੀ ਮੈਂ ਵੀ ਛੱਡ ਕੇ ਤੇ ਮੌਕੇ ਤੇ ਪਹੁੰਚਿਆ।
ਪਿੰਡ ਵਾਸੀਆਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਕਿ ਪੁਲਿਸ ਪਹੁੰਚੀ ਨਹੀਂ।
ਨਹੀਂ, ਪੁਲਿਸ ਤੇ ਪੁਲਿਸ ਪਾਰਟੀ ਵੇਖੋ, ਮੈਂ ਜ਼ਰੂਰ ਅੱਧਾ ਪੌਣਾ ਘੰਟਾ ਘੰਟਾ ਲੇਟ ਪਹੁੰਚਿਆ, ਪਰ ਪੁਲਿਸ ਪਾਰਟੀ ਸਾਡੀ ਜਿਹੜੀ ਆ ਠੀਕ ਪੰਦਰਾਂ ਮਿੰਟ, ਜਦੋਂ ਫੋਨ ਕਾਲ ਸਾਨੂੰ ਆਈ ਹੈ, ਪੰਦਰਾਂ ਮਿੰਟ ਬਾਅਦ ਸਾਡੀ ਪੁਲਿਸ ਪਾਰਟੀ ਉੱਥੇ ਪਹੁੰਚ ਗਈ ਹੈ ਜੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਜੀ, ਉਹਨਾਂ ਦੇ ਹੁਣ ਬਿਆਨ ਲਿਖ ਰਹੇ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਪਰਚਾ ਦਾ ਰਜਿਸਟਰਡ ਕਰਕੇ ਤੇ ਟਰੱਕ ਨੂੰ ਫੜ ਕੇ ਲਿਆਵਾਂਗੇ ਜਿੱਥੋਂ ਦਾ ਵੀ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ ਸਰ?
ਅ, ਦੋ ਲੇਡੀਜ਼ ਦੀ ਡੈਥ ਹੋਈ ਹੈ।
ਠੀਕ ਹੈ।